ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ agle 5 ਦਿਨਾਂ ਦੇ ਮੌਸਮ ਦੀ। ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ 5 ਦਿਨਾਂ ਦੇ ਵਿੱਚ ਤੇ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਜੀ। ਮੌਸਮ ਤੁਸੀਂ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਖਾਸ ਕਰ ਮਾਝਾ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਜਲੰਧਰ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ ਜਿਹੜੀ ਆ ਬਣੀ ਹੋਈ ਆ। ਬਾਕੀ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਜਾਰੀ ਆ। ਸੋ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲੱਗਣ ਦੀ ਉਮੀਦ ਹੈਗੀ ਆ ਅੱਜ ਸ਼ਾਮ ਤੱਕ, ਤੇ ਪੰਜਾਬ ਦੇ ਕਹਿ ਲਈਏ ਕਿ 25% ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਜਿਹੇ ਛਰਾਟੇ ਜਾਂ ਫਿਰ ਕਿਤੇ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਛਰਾਟੇ ਮੀਂਹਾਂ ਦੇ ਲੱਗ ਸਕਦੇ ਨੇ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, 15 ਤੋਂ ਲੈ ਕੇ 20 ਅਗਸਤ ਤੱਕ, ਯਾਨੀ ਕਿ ਅਗਲੇ ਜਿਹੜੇ 4-5 ਦਿਨ ਨੇ, ਟੁੱਟਵੇਂ ਤੌਰ 'ਤੇ ਕਾਰਵਾਈਆਂ ਹੁੰਦੀਆਂ ਰਹਿਣਗੀਆਂ ਅਗਲੇ 72 ਘੰਟਿਆਂ ਦੇ ਵਿੱਚ, ਯਾਨੀ ਕਿ 16, 17, 18 ਦੇ ਵਿੱਚ ਲਿਮਟਿਡ ਕਾਰਵਾਈਆਂ, ਘੱਟ ਖੇਤਰੀ ਕਾਰਵਾਈਆਂ ਜਿਹੜੀਆਂ ਨੇ ਹੋਣ ਦੀ ਉਮੀਦ ਹੈਗੀ ਆ। ਪਹਾੜਾਂ ਦੇ ਵਿੱਚ ਗਤੀਵਿਧੀਆਂ ਮੌਨਸੂਨ ਦੀਆਂ ਜਾਰੀ ਰਹਿ ਸਕਦੀਆਂ ਨੇ। ਜਿਹੜਾ ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ ਸੀ, ਉਹਦੇ ਸਦਕਾ ਮੀਂਹ ਦਰਜ ਹੋ ਰਹੇ ਸੀ। ਸੋ ਇਹ ਸਰਕੂਲੇਸ਼ਨ ਜਦੋਂ ਖਤਮ ਹੋਏਗਾ ਤੇ ਨਾਲ ਹੀ ਇੱਕ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰੇਗੀ ਉੱਤਰ ਭਾਰਤ ਨੂੰ, ਤੇ ਮੌਨਸੂਨ ਦੀਆਂ ਵੈਸਟਰਨ ਜੈਟ ਦੀਆਂ ਹਵਾਵਾਂ ਸਪੋਰਟ ਕਰਨਗੀਆਂ ਉਸ ਸਿਸਟਮ ਨੂੰ, ਜਿਹਦੇ ਸਦਕਾ 18, 19, 20, 21 ਇਹਨਾਂ ਦਿਨਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਤੇ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਰਜ ਹੋਣਗੇ ਪੰਜਾਬ ਦੇ ਵਿੱਚ। ਜੇਕਰ ਜ਼ਿਲ੍ਹਾਵਾਰ ਆਪਾਂ ਦੇਖੀਏ ਤੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਤੇ ਇੱਧਰ ਆ ਜੀ ਆਪਾਂ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਰਹੇਗੀ। ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਰਾਜਪੁਰਾ, ਮਾਛੀਵਾੜਾ, ਖਮਾਣੋ, ਕੋਹਾੜਾ, ਦੋਰਾਹਾ, ਸਾਹਨੇਵਾਲ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਲੱਗਣ ਦੀ ਉਮੀਦ ਰਹੇਗੀ। ਇਸ ਤੋਂ ਇਲਾਵਾ ਜੀ ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ ਚਾਰਾਂ ਜ਼ਿਲ੍ਹਿਆਂ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਤੇਜ਼ ਹੋ ਸਕਦੇ ਨੇ ਤੇ ਹਲਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰਨਗੇ। ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਔਰ ਨਾਲ ਲੱਗਦੇ ਜਿਹੜੇ ਖੇਤਰ ਆ ਮੋਗੇ ਦੇ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਰਹੇਗੀ। ਇਹ ਜਿਹੜਾ ਸਪੈਲ ਲੱਗੇਗਾ ਮੀਂਹਾਂ ਦਾ, ਇਹ 17, 18 ਤੋਂ ਲੈ ਕੇ 20, 21, 22 ਦੇ ਵਿਚਕਾਰ ਲੱਗਣਾ। ਫਿਲਹਾਲ ਅਗਲੇ 2-3 ਦਿਨਾਂ ਦੇ ਵਿੱਚ ਵੱਡੇ ਮੀਂਹ ਦੇ ਆਸਾਰ ਘੱਟ ਨੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਝਾਤੀ ਮਾਰੀਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਅੱਜ ਦੇ ਲਈ ਤੇ ਕੱਲ੍ਹ ਦੇ ਲਈ ਹੈਵੀ ਰੇਨ ਦੇ ਅਲਰਟ ਨੇ, ਯਾਨੀ ਕਿ ਭਾਰੀ ਮੀਂਹ ਦਰਜ ਹੋ ਸਕਦੇ ਨੇ ਅੱਜ ਵੀ ਤੇ ਕੱਲ੍ਹ ਵੀ ਕੁਝ ਖੇਤਰਾਂ ਦੇ ਵਿੱਚ, ਪਰ ਉਹ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ। ਇਸ ਤੋਂ ਇਲਾਵਾ ਜਿਹੜਾ ਵੱਡਾ ਮੀਂਹ ਹੈ ਉਹ ਸਾਡੇ ਅਸਾਰ ਦੇ ਮੁਤਾਬਕ 18 ਤੋਂ 22 ਦੇ ਵਿਚਕਾਰ ਲੱਗਦਾ ਜਾਪ ਰਿਹਾ। ਇਸ ਤੋਂ ਇਲਾਵਾ ਜੀ ਦਰਿਆ ਜਿਹੜੇ ਨੇ ਉਹਨਾਂ ਨੇ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ ਹੈ। ਭਾਵੇਂ ਬਿਆਸ ਦੀ ਗੱਲ ਕਰਦੇ ਹਾਂ ਆਪਾਂ, ਭਾਵੇਂ ਸਤਲੁਜ ਦੀ ਗੱਲ ਕਰਦੇ ਹਾਂ, ਦੋਨੋਂ ਦਰਿਆ ਜਿਹੜੇ ਨੇ ਉਹ ਇਸ ਵੇਲੇ ਜਿਹੜੇ ਚੜ੍ਹ ਕੇ ਚੱਲਦੇ ਪਏ ਨੇ ਤੇ ਬਿਆਸ ਦੇ ਲਾਗੇ ਵਾਸੇ ਜਿਹੜੇ ਵੀ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਵਾਲਾ ਮਾਹੌਲ ਬਣਦਾ ਨਜ਼ਰ ਆ ਰਿਹਾ। ਹਰੀਕੇ ਹੈੱਡ ਤੋਂ ਪਾਣੀ ਅੱਗੇ ਛੱਡਿਆ ਗਿਆ ਕਿਉਂਕਿ ਪਿੱਛੋਂ ਜਿਹੜਾ ਬਿਆਸ ਦਾ ਪਾਣੀ ਭਰ ਕੇ ਆ ਰਿਹਾ ਤੇ ਅੱਗੇ ਹਰੀਕੇ ਹੈੱਡ ਤੋਂ ਅੱਗੇ ਹੁਸੈਨੀ ਵਾਲਾ ਬਾਰਡਰ ਕਣੀ ਜਿਹੜਾ ਹੈੱਡ ਕਣੀ ਜਾ ਰਿਹਾ, ਤੇ ਇਹਦੇ ਅੱਗੇ ਜਿਹੜੇ ਮਤਲਬ ਲਾਗੇ ਛਾਗੇ ਜਿਹੜੇ ਪਿੰਡ ਨੇ ਉਹ ਆਪਣਾ ਸੁਚੇਤ ਰਹਿਣ, ਪਾਣੀ ਕਾਫੀ ਵੱਧ ਇੱਥੋਂ ਆ ਸਕਦਾ ਤੇ ਪਿੰਡਾਂ ਦਾ ਕਾਫੀ ਨੁਕਸਾਨ ਹੋ ਰਿਹਾ ਫਸਲਾਂ ਦਾ।
ਖਾਸ ਕਰ ਜਲੰਧਰ, ਸੁਲਤਾਨਪੁਰ ਲੋਧੀ ਜਿਹੜੇ ਨਾਲ ਲੱਗਦੇ ਪਿੰਡ ਨੇ ਬਿਆਸ ਦੇ, ਸੋ ਇਹਨਾਂ ਖੇਤਰਾਂ ਦੇ ਵਿੱਚ ਕਾਫੀ ਮਾਰ ਜਿਹੜੀ ਆ ਪਾਣੀ ਨੇ ਕੀਤੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਜੋ ਦਰਿਆਵਾਂ ਦੇ ਪੱਖ ਤੋਂ ਅਪਡੇਟ ਹੋਣਗੀਆਂ, ਕਿਉਂਕਿ ਡੈਮ ਹਜੇ ਕਾਫੀ ਉਨੇ ਹੀ ਚੱਲਦੇ ਪਏ ਨੇ, ਪਰ ਡੈਮ ਜਿਹੜੇ ਆ ਕਾਫੀ ਭਰਨ ਨਹੀਂ ਦਿੰਦਾ ਜਿਹੜਾ ਮੈਨੇਜਮੈਂਟ ਬੋਰਡ ਹੁੰਦਾ, ਭਾਵੇਂ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹ ਬਿਆਸ ਚਾਹੇ ਪੌਂਗ ਡੈਮ ਦੀ ਗੱਲ ਕਰੀਏ, ਭਾਖੜੇ ਦੀ ਕਰੀਏ, ਪੂਰਾ ਉਹਨਾਂ ਨੇ ਭਰਨ ਨਹੀਂ ਦੇਣਾ। ਜਦੋਂ ਭਰਨ ਲੱਗਿਆ ਤਾਂ ਫਿਰ ਉਹ ਪਾਣੀ ਜਿਹੜਾ ਜਾਂ ਨਾਲ ਦੀ ਨਾਲ ਰਿਲੀਜ਼ ਕਰਦੇ ਰਹਿਣਗੇ, ਜਿਹਦੇ ਨਾਲ ਦਿੱਕਤਾਂ ਜਿਹੜੀਆਂ ਨੇ ਪੰਜਾਬ ਵਾਸੀਆਂ ਨੂੰ ਮਾਰ ਜਿਹੜੀ ਹੈ ਇਹਦੀ ਪਾਣੀਆਂ ਦੀ ਜਿਹੜੀ ਸਹਿਣੀ ਪੈਂਦੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਅਪਡੇਟਸ ਹੋਣਗੀਆਂ ਦਰਿਆਵਾਂ ਨੂੰ, ਡੈਮਾਂ ਨੂੰ ਲੈ ਕੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਮੀਂਹ ਦੀ ਜਿਹੜੀ ਉਮੀਦ ਹੈ ਉਹ ਹਾਲੇ ਵੀ ਬਰਕਰਾਰ ਹੈ ਅਤੇ ਮੀਂਹ ਲੱਗਣਗੇ ਆਉਂਦੇ 4-5 ਦਿਨਾਂ ਦੇ ਵਿੱਚ, ਫਿਰ ਤੋਂ ਤਾਬੜਤੋੜ ਮੀਂਹ ਜਿਹੜੇ ਆ ਦਸਤਕ ਦੇਣਗੇ। ਧੰਨਵਾਦ ਜੀ।